ਰਾਹੁਲ ਨੇ ਜਿਹੜਾ ਬੱਚਾ ਸਨੀਤਾ ਕੋਲ ਹੋ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ ਜਿਹੜਾ ਪਿਛਲੇ ਪਾਸੇ ਮੰਦਰ ਦੇ ਵਿੱਚ ਜੰਗਲ ਹੈ ਜੰਗਲ ਦੇ ਵਿੱਚ ਲੈ ਗਿਆ ਤਾਂ ਰਾਹੁਲ ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸ ਦੇ ਗਲ ਦੇ ਵਿੱਚ ਕੁੱਟ ਕੇ ਉਹਦਾ ਸਾਹ ਕੁੱਟ ਕੇ ਉਹਦਾ ਉਹਦਾ ਕਤਲ ਕਰ ਦਿੱਤਾ ਤੇ ਅੱਜ ਹੀ ਸਾਦੂ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕਿਤੇ ਯੋਜਨਾ ਬਣਾ ਰਹੇ ਨੇ ਅਧੀ ਅਤੀ ਇਹਨਾਂ ਨੂੰ ਰੈਕਟ ਕੀਤਾ ਔਰ ਜਿਹੜਾ ਬੱਚਾ ਹੈ ਲਖਸ਼ 5 ਮਹੀਨੇ ਦਾ ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ ਹੈ ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮਫਦਾਂ ਵਿੱਚ ਗ੍ਰਿਫਤਾਰੀ ਕੀਤੀ ਹੈ ਬੱਚਾ ਜਿਹੜਾ ਉਹ ਵਹਾਂ ਦੇ ਸਾਹਮਣੇ ਉਸਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਹੈ ਬਾਕੀ ਜਿਹੜੀ ਤਫਤੀਸ਼ ਹੈ ਉਹ ਜੇ ਅੱਗੇ ਚੱਲ ਰਹੀ ਹੈ ਮਿਤੀ 24 ਤਨ 24 ਨੂੰ ਐਸਐਚਓ ਹਾਜੀਪੁਰ ਤੋਂ ਇੱਕ ਇਨਫਾਰਮੇਸ਼ਨ ਮਿਲੀ ਇੱਕ ਅਨ ਆਈਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਦੇ ਮੇਰੇ ਨੋਟਿਸ 'ਚ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ ਉਸ ਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸ ਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਸ਼ੀਲੀ ਦੇ ਵਿੱਚ ਰੱਖਿਆ ਔਰ ਵਕ ਵਕ WhatsApp ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਉਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ 'ਚ ਲਿਆਂਦਾ ਔਰ ਫੋਟੋ ਪੇਸ ਤੋਂ ਸਰਕੂਲਰ ਕੀਤਾ ਕੱਲ ਸ਼ਾਮ ਨੂੰ ਹੀ ਇਸ ਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਨੀਤਾ ਪਤਨੀ ਨਰਿੰਦਰ ਸਿੰਘ ਵਾਸੀ ਪਬਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿੱਟੀ ਤਈ ਤਈ ਤਿੰਨ ਨੂੰ ਘਰੋਂ ਆਪਣੇ ਪੇਕੇ ਗਈ ਸੀ ਲੇਕਿਨ ਉਥੇ ਨਹੀਂ ਸੀ ਪਹੁੰਚੀ ਅਸੀਂ ਇਸ ਸੰਬੰਧੀ ਉਸ ਦੇ ਪਤੀ ਨੂੰ ਜਿਹੜੀ ਮਾਰਸੀ ਚ ਡੈਡਬੜੀ ਦਿਖਾ ਕੇ ਉਸ ਨੇ ਸਾਨੂੰ ਦੱਸਿਆ ਕਿ ਸਾਡੇ ਗਵਾਂਢ ਦੇ ਵਿੱਚ ਇੱਕ ਨਰਿੰਦਰ ਪਟਿਆ ਤੇ ਉਸ ਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ ਇਹਨਾਂ ਦੇ ਨਰਿੰਦਰ ਪਟਿਆਲ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ ਰਾਹੁਲ ਤੇ ਉਹਦੀ ਪ੍ਰੇਮਿਕਾ ਗੁਰਚਨ ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮੰਗੜ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਇਹਨਾਂ ਦੇ ਫਰੈਂਡ ਸਰਕਲਸ ਹਨ ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ ਤੋਂ ਇਹ ਜਿਹੜੇ ਨਰਿੰਦਰ ਪਟਿਆਲ ਔਰ ਨਰਿੰਦਰ ਕੌਰ ਜਸੀ ਇਹਨਾਂ ਦਾ ਜਿਹੜਾ ਬਿਲਕੁਲ ਗਵਾਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਉਹਦੇ ਕੋਲ ਸੀ ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਰਾਹੁਲ ਤੇ ਗੁਲਸ਼ਨ ਨੂੰ ਅਡਾਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਲਸ਼ਨ ਨੂੰ ਉਹਨਾਂ ਨਾਲ ਮਿਲਾਇਆ ਵੀ ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ ਮ੍ਰਿਤਿ 23 ਤਰੀਕ ਨੂੰ ਰਾਹੁਲ 에ਰੀ ਪਤਨੀ ਗੁਲਸ਼ਨ ਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗਗਨਕਟ ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ ਇਹ ਉੱਥੇ ਤਿੰਨੋ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਹੋਇਆ ਉਹ ਵੀ ਨਾਲ ਲੈ ਗਈ ਸੀ ਮੰਦਿਰ ਚ ਪੰਚੋਂ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲੋਂ ਖੋ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਿਰ ਦੇ ਜੰਗਲ ਹੈ ਜੰਗਲ ਦੇ ਵਿੱਚ ਲੈ ਗਿਆ ਉੱਥੇ ਜਾ ਕੇ ਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜਿੱਦ ਕੀਤੀ ਤੇ ਬਾਰ ਬਾਰ ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ ਤਾਂ rahul ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸਦੇ ਗਲ ਦੇ ਵਿੱਚ ਕੁੱਟ ਕੇ ਉਹਦਾ ਸਾਹ ਕੁੱਟ ਕੇ ਉਹਦਾ ਉਹਦਾ ਕਤਲ ਕਰ ਦਿੱਤਾ ਇਹ ਸਾਰਾ ਮਸਲਾ ਸ਼੍ਰੀ ਸੁਰਿੰਦਰ ਲਾਬਾ ਜੀ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਨੋਟਿਸ ਤੇ ਲਿਆਉਣ ਤੋਂ ਬਾਅਦ ਜਿਹੜਾ ਹੈ ਅਸੀਂ ਐਫਆਈਆਰ ਅੰਡਰ ਸੈਕਸ਼ਨ 302 365 ਔਰ 120 ਬੀ ਦਰਜ ਅਸਟਰ ਕਰਕੇ ਤੇ ਆਪਣੀ ਜਿਹੜੀ ਤਫਤੀਸ਼ ਹੈ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਮਤਲਬ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ ਐਸਟੀਓ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਰੇਡ ਕਰਨੇ ਸ਼ੁਰੂ ਕਰ ਦਿੱਤੇ ਤੇ ਅੱਜ ਹੀ ਸਾਦੂ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕੋਸ਼ਿਸ਼ ਬਣਾ ਰਹੇ ਨੇ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਔਰ ਜਿਹੜਾ ਬੱਚਾ ਹੈ ਲਖਸ਼ 5 ਮਹੀਨੇ ਦਾ ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮੁਕੱਦਮੇ ਵਿੱਚ ਗ੍ਰਿਫਤਾਰੀ ਕੀਤੀ ਹੈ ਬੱਚਾ ਜਿਹੜਾ ਉਹ ਵਹਾਣ ਦੇ ਸਾਹਮਣੇ ਉਸਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਹੈ ਬਾਕੀ ਜਿਹੜੀ ਤਫਤੀਸ਼ ਹੈ ਉਹ ਜੇ ਅੱਗੇ ਚੱਲ ਰਹੀ ਹੈ